ਮੈਂ ਸਰਦਾਰ ਅਮਰੀਕ ਸਿੰਘ, ਬਾਬਾ ਸੁਰਜੀਤ ਸਿੰਘ ਜੀ ਆਟੋ ਯੂਨੀਅਨ ਦੇ ਪ੍ਰਧਾਨ ਦੇ ਨਾਲ ਬੈਠ ਕੇ ਅੱਜ ਸਾਡੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਬਾਬਾ ਜੀ ਨੇ ਕਈ ਤਰ੍ਹਾਂ ਦੇ ਫੈਸਲੇ ਲਏ। ਉਹ ਫੈਸਲਿਆਂ ਦੇ ਉੱਤੇ ਜੋ ਇਹ ਫੈਸਲਾ ਲੈਣਗੇ, ਸਾਨੂੰ ਮਨਜ਼ੂਰ ਹੈ। ਬੋਲੇ ਸੋ ਨਿਹਾਲ।
ਜਿੱਥੇ ਬਾਬਾ ਸੁਰਜੀਤ ਸਿੰਘ ਨੇ ਪੱਤਰਕਾਰੀ ਦੇ ਵਿੱਚ ਆਪਣਾ ਨਾਮ ਨਾ ਖੱਟਿਆ ਅਤੇ ਪਿਛਲੇ ਕਈ ਦਹਾਕਿਆਂ ਤੋਂ ਟਰਾਂਸਪੋਰਟ ਦੇ ਵਿੱਚ ਵੀ ਆਪਣਾ ਇਹਨਾਂ ਨੇ ਨਾਮ ਖੱਟਿਆ ਆ। ਇਹ ਸ਼ਹੀਦ ਭਗਤ ਸਿੰਘ ਆਟੋ ਯੂਨੀਅਨ ਦੇ ਪ੍ਰਧਾਨ ਰਹੇ ਆ ਬਹੁਤ ਚਿਰ ਅਤੇ ਬੜੇ ਇਹਨਾਂ ਨੇ ਸੁਧਾਰ ਕੀਤੇ, ਬੜੇ ਝਗੜੇ ਨਿਬੇੜੇ, ਕਈ ਵਾਰੀ ਥਾਣਿਆਂ ਦੇ ਵਿੱਚ ਵੀ ਜਾਂਦੇ ਉਹ ਵੀ ਨਿਬੇੜੇ ਇਹਨਾਂ ਨੇ। ਅਤੇ ਅਸੀਂ ਬਹੁਤਾ ਇਹਨਾਂ ਦੇ ਨਾਲ ਕਿ ਤੁਸੀਂ ਪਹਿਲਾਂ ਪ੍ਰਧਾਨ ਹੁੰਦੇ ਆ ਕੀ ਟਰਾਂਸਪੋਰਟ ਦੇ ਵਿੱਚ ਕੀ ਸੁਧਾਰ ਕੀਤੇ ਸੀ, ਆਪਣੀ ਯੂਨੀਅਨ ਦੇ ਵਿੱਚ ਕੀ ਆਪਣੇ ਦੇ ਸਾਥੀਆਂ ਮੈਂਬਰਾਂ ਨੂੰ ਕੀ ਫਾਇਦੇ ਦਵਾਏ ਔਰ ਅਗਾਂਹ ਕੀ ਸੋਚ ਰਹੇ ਆ ਕਿ ਅਸੀਂ ਆਹ ਕੰਮ ਕਰਾਵਾਂਗੇ, ਇਹ ਵਿਸਤਾਰ ਰੂਪ ਸਰੋਤਿਆਂ ਨਾਲ ਗੱਲ ਕਰੋ।
ਧੰਨਵਾਦ ਜੀ ਸਰਦਾਰ ਬਲਵਿੰਦਰ ਸਿੰਘ ਭੰਗੂ ਜੀ। ਜੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਾਡੇ ਗੁਰੂ ਆਏ, ਪਰ ਦੱਸਣਾ ਪੈਂਦਾ ਸਾਰਾ ਮੀਡੀਆ ਤੇ। ਜੋ ਇਹਨਾਂ ਨੇ ਸਵਾਲ ਕੀਤੇ, ਪਹਿਲਾਂ ਤਾਂ ਸਭ ਤੋਂ ਮੈਂ ਦੱਸਾਂ ਕਿ ਜੋ ਮੌਕੇ ਦੀ ਸਰਕਾਰ ਹੈ, ਉਹਨਾਂ ਨੇ ਮੈਨੂੰ ਹਲਕਾ ਕੋਆਰਡੀਨੇਟਰ ਲਾਇਆ ਟਰਾਂਸਪੋਰਟ ਦਾ। ਤੇ ਪਹਿਲਾਂ ਮੈਂ ਜੋ ਸੇਵਾ ਕਰਦਾ ਟਰਾਂਸਪੋਰਟ ਵਿਭਾਗ ਦੀ, ਕਾਫੀ ਤੀਹ ਸਾਲ ਹੋ ਗਿਆ ਮੈਂ ਜੋ ਟਰਾਂਸਪੋਰਟ ਵਿਭਾਗ ਆ, ਆਟੋ ਯੂਨੀਅਨ ਹੋਈ, ਹੋਰ ਵੀ ਜੋ ਸਾਡੀ ਜੋ ਟ੍ਰੈਫਿਕ ਦੇ ਸੰਬੰਧ ਨਾਲ ਹੈ, ਮੈਂ ਉਹਨਾਂ ਦਾ ਪ੍ਰਧਾਨ ਚੱਲਦਾ ਹੁੰਦਾ। ਤੇ ਉਹਦੇ ਵਿੱਚ ਜੋ ਭੰਗੂ ਸਾਹਿਬ ਜੀ ਨੇ ਸਵਾਲ ਕੀਤੇ ਆ, ਪਬਲਿਕ ਨੂੰ ਦੱਸਣੇ ਬਹੁਤ ਜ਼ਰੂਰੀ ਸੀ। ਬਹੁਤ ਵਧੀਆ ਗੱਲ ਹੈ। ਪ੍ਰਸ਼ਾਸਨ ਜੋ ਸਾਡਾ ਪੁਲਿਸ ਪ੍ਰਸ਼ਾਸਨ ਹੁੰਦਾ, ਖਾਸ ਕਰਕੇ ਟ੍ਰੈਫਿਕ ਪ੍ਰਸ਼ਾਸਨ, ਇਹਨਾਂ ਨੂੰ ਵੀ ਦੱਸਣਾ ਜ਼ਰੂਰੀ ਸੀ। ਉਹਦੇ ਵਿੱਚ ਮੈਂ ਪਹਿਲਾਂ ਵੀ ਜੋ ਕੈਂਪ ਲਗਾਉਂਦਾ ਰਿਹਾ, ਬੜੇ ਬਹੁਤ ਕੈਂਪ, ਸੀਤਾ ਰਾਣੀ ਸਾਡੇ ਮੈਡਮ ਸੀ, ਉਹ ਸਾਡੇ ਵੱਡੇ ਅਫਸਰ ਸੀ, ਉਹਨਾਂ ਦੇ ਉਹਨਾਂ ਦੇ ਟਾਈਮ ਦਾ ਮੈਂ ਚੱਲਦਾ ਹੁੰਦਾ। ਅਸੀਂ ਜੋ ਵੀ ਟ੍ਰੈਫਿਕ ਦਾ ਕੀਤਾ, ਬੜ ਵਧੀਆ ਕੀਤਾ। ਅੱਜ ਤੱਕ ਟ੍ਰੈਫਿਕ ਦੀ ਉਲੰਘਣਾ ਨਹੀਂ ਹੋਣ ਦਿੱਤੀ ਮੈਂ ਕਿਸੇ ਵੀ ਆਪਣੇ ਮੈਂਬਰ ਦੀ। ਤੇ ਹੁਣ ਵੀ ਜੋ ਮੈਨੂੰ ਮੌਕਾ ਦਿੱਤਾ ਫਿਰ ਦੁਬਾਰਾ ਮੇਰੇ ਸਾਥੀਆਂ ਨੇ, ਮੇਰੇ ਸਹਿਯੋਗੀਆਂ ਨੇ, ਜੋ ਡਰਾਈਵਰ ਭਰਾਵਾਂ ਨੇ ਵੀ ਬਾਬਾ ਜੀ ਤੁਹਾਨੂੰ ਸਰਬਸੰਮਤੀ ਨਾਲ ਫਿਰ ਦੁਬਾਰਾ ਚੁਣਦੇ ਆ, ਪ੍ਰਧਾਨ ਬਣਾਉਂਦੇ ਆ। ਮੈਂ ਵਿਸ਼ਵਾਸ ਦਿਵਾਉਂਦਾ ਸਾਰਿਆਂ ਨੂੰ, ਭੰਗੂ ਸਾਹਿਬ ਉਹਨਾਂ ਨੂੰ, ਕਿ ਜਿੱਦਾਂ ਮੈਂ ਪਹਿਲਾਂ ਕੰਮ ਕਰਦਾ ਸੀ ਉੱਦਾਂ ਹੀ ਮੈਂ ਸੇਵਾ ਕਰਦਾ ਰਹੂੰਗਾ। ਜੋ ਇਹਨਾਂ ਨੇ ਅਦਾਰਿਆਂ ਦੀ ਦੱਸੀ ਗੱਲ, ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਮੇਰਾ ਸੰਪਰਕ ਰਹਿੰਦਾ ਤੇ ਮੈਂ ਕਿਸੇ ਵੀ ਭੈਣ ਭਾਈ ਨੂੰ ਜਾਂ ਭਾਈਚਾਰੇ ਨੂੰ ਕੋਈ ਦੁੱਖ ਤਕਲੀਫ ਹੁੰਦੀ, ਮੈਂ ਮੂਹਰੇ ਜਾਂਦਾ, ਸਹਾਈ ਹੁੰਦਾ। ਤੇ ਜੋ ਸਾਡੇ ਡਰਾਈਵਰ ਭਰਾ ਨੂੰ ਕੋਈ ਤਕਲੀਫ ਹੁੰਦੀ ਆ, ਉਹਦੇ ਵਿੱਚ ਵੀ ਮੈਂ ਸਹਾਈ ਹੁੰਦਾ। ਮੈਂ ਪਰ- ਪੁਲਿਸ ਪ੍ਰਸ਼ਾਸਨ ਨੂੰ ਤਸੱਲੀ ਦਿਵਾਉਣਾ ਚਾਹੁੰਦਾ, ਮੌਕੇ ਦੇ ਅਫਸਰ ਜੋ ਸਾਡੇ ਭੋਗਪੁਰ ਦੇ ਆ, ਜੋ ਨਵੇਂ ਆਏ ਆ ਸਾਡੇ ਰਵਿੰਦਰ ਜੀ, ਉਹਨਾਂ ਨੂੰ ਵੀ ਮੈਂ ਸਹਿ- ਸਹਿਯੋਗ ਦਿਵਾਉਣਾ ਚਾਹੁੰਦਾ, ਵਿਸ਼ਵਾਸ ਵੀ ਦਿਵਾਉਣਾ ਚਾਹੁੰਦਾ ਕਿ ਅੱਗੇ ਤੋਂ ਜੋ ਵੀ ਤੁਸੀਂ ਆਏ ਆ, ਸਾਡੇ ਡਿਪਟੀ ਸਾਹਿਬ ਕੁਲਵੰਤ ਸਿੰਘ ਜੀ ਆ, ਮੈਂ ਵਧੀਆ ਢੰਗ ਨਾਲ ਚੱਲਦਾ ਤੇ ਟ੍ਰੈਫਿਕ ਦੀ ਉਲੰਘਣਾ ਜੋ ਨਹੀਂ ਹੋਣ ਦੇਵਾਂਗਾ। ਧੰਨਵਾਦ ਜੀ।
ਦੱਸੋ ਕਿ ਤੁਹਾਨੂੰ ਕੋਈ ਜਦੋਂ ਤੁਸੀਂ ਕੰਮ ਕਰਦੇ ਆ ਇੰਨਾ ਇਹ, ਕਿਉਂਕਿ ਟਰਾਂਸਪੋਰਟ ਅਦਾਰਾ ਹੀ ਇੱਦਾਂ ਦਾ ਮੁਸ਼ਕਲਾਂ ਨਾਲ ਭਰਿਆ, ਤੇ ਉਹ ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਕਿ ਇਹਨਾਂ ਦੇ ਜਿਹੜੇ ਮਸਲੇ ਹੱਲ ਕਰਨ ਦੇ ਵਿੱਚ?
ਇਹਦੇ ਵਿੱਚ ਕਾਫੀ ਸਮਾਂ ਹੋ ਗਿਆ ਜੀ ਮੈਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਭੰਗੂ ਸਾਹਿਬ ਉਹਨਾਂ ਨੇ ਬਹੁਤ ਵਧੀਆ ਸਵਾਲ ਕੀਤਾ ਕਿ ਸਾਨੂੰ ਜੋ ਮੁਸ਼ਕਲਾਂ ਆਉਂਦੀਆਂ, ਉਹਦੇ ਵਿੱਚ ਮੁਸ਼ਕਲਾਂ ਇਹ ਆ ਵੀ ਸਾਨੂੰ ਇੱਕ ਤਾਂ ਟ੍ਰੈਫਿਕ ਜੋ ਵਿਭਾਗ ਆ, ਸਾਨੂੰ ਸਾਡੇ ਡਰਾਈਵਰ ਭਰਾਵਾਂ ਨੂੰ ਤੰਗ ਪਰੇਸ਼ਾਨ ਬਹੁਤ ਕਰਦਾ ਰਿਹਾ, ਤੇ ਹੁਣ ਜਿਹੜੀ ਨਵੀਂ ਸਰਕਾਰ ਆਈ ਨੇ ਥੋੜ੍ਹਾ ਸਹਿਯੋਗ ਦਿੱਤਾ ਇਹਨਾਂ ਨੇ। ਮੁਸ਼ਕਲਾਂ ਜਿਹੜੀਆਂ ਇਹ ਆ ਕਿ ਕਿਸੇ ਵੀ ਕੋਈ ਵੀ ਸਾਡਾ ਡਰਾਈਵਰ ਭਰਾ ਹੁੰਦਾ, ਉਹਨੂੰ ਪਹਿਲਾਂ ਤਾਂ ਜਦੋਂ ਜਾਂਦਾ ਕਿਸੇ ਲੰਮੇ ਰੂਟ 'ਤੇ ਜਾਂ ਇੱਥੋਂ ਨਿਕਲਦਾ, ਉਹ ਉਹਨੂੰ ਰੋਕਿਆ ਜਾਂਦਾ। ਰੋਕ ਕੇ ਉਹਨੂੰ ਇਹ ਕਿਹਾ ਜਾਂਦਾ ਕਿ ਤੂੰ ਕਾਗਜ਼ ਕੱਢ ਜੀ, ਕਾਗਜ਼ ਨਹੀਂ ਤੇਰੇ ਪੂਰੇ ਨਹੀਂ ਕਾਗਜ਼, ਤੂੰ ਗੱਡੀ ਸਾਈਡ 'ਤੇ ਲਾ ਤੇ ਓਵਰਲੋਡ ਚੱਲਦਾ। ਜਾਂ ਕੋਈ ਟੈਕਸੀ ਯੂਨੀਅਨ ਦੇ ਜੋ ਸਾਡੇ ਮੈਂਬਰ ਆ, ਉਹਨਾਂ ਨੂੰ ਵੀ ਪਰੇਸ਼ਾਨ ਕੀਤਾ, ਤੁਹਾਡੀਆਂ ਸਵਾਰੀਆਂ ਜ਼ਿਆਦਾ। ਉਹਦੇ ਵਿੱਚ ਮੈਂ ਬੜਾ ਬਹੁਤ ਜ਼ਬਰਦਸਤ ਮੈਂ ਆਪਣੇ ਆਪਣੇ ਦਿਮਾਗ ਦੇ ਨਾਲ ਚੱਲਿਆ ਅਤੇ ਮੈਂ ਉਹਨਾਂ ਨੂੰ ਬਿਲਕੁਲ ਨਿਆਂ ਦਿਵਾਉਂਦਾ ਅੱਜ ਤੱਕ, ਅਤੇ ਪੁਲਿਸ ਪ੍ਰਸ਼ਾਸਨ ਦੇ ਅਫਸਰਾਂ ਨੂੰ ਵੀ ਮੈਂ ਇਹ ਦੱਸਦਾ ਰਿਹਾ ਕਿ ਇਹ ਗੱਲ ਨਜਾਇਜ਼ ਆ, ਬਿਲਕੁਲ ਜੋ ਤੁਹਾਡਾ ਜੋ ਸਹੀ ਬਣਦਾ ਉਹ ਕਰੋ ਤੁਸੀਂ, ਬਿਲਕੁਲ ਚਲਾਨ ਨਹੀਂ ਕਰਨਾ ਚਾਹੀਦਾ।
ਤੇ ਬਾਬਾ ਜੀ, ਇੱਕ ਦੱਸਿਓ ਕਿ ਤੁਸੀਂ ਇਹ ਬਹੁਤ ਤਗੜੀ ਜ਼ਿੰਮੇਵਾਰੀ ਹੈ ਟ੍ਰੈਫਿਕ ਦੀ, ਟਰਾਂਸਪੋਰਟ ਦੀ, ਇਹ ਤੁਹਾਡੇ ਪੱਤਰਕਾਰੀ 'ਤੇ ਨਾ ਪ੍ਰਭਾਵ ਪਊ ਕੁਝ?
ਹਾਂਜੀ। ਨਹੀਂ, ਇਹਦੇ ਵਿੱਚ ਪੱਤਰਕਾਰਾਂ ਦਾ ਤਾਂ ਪ੍ਰਭਾਵ ਪੈ ਸਕਦਾ ਕਿ ਜੇ ਮੈਂ ਗਲਤ ਚੱਲਾਂ ਤਾਂ ਪ੍ਰਧਾਨ ਗਲਤ ਚੱਲੇ। ਮੈਂ ਪੱਤਰਕਾਰ ਦਾ ਵੀ ਨੁਮਾਇੰਦਾ ਤੁਹਾਡਾ ਚੁਣਿਆ ਸਾਰਾ, ਤੁਸੀਂ ਵੀ ਨੁਮਾਇੰਦੇ ਆ। ਇਹਦੇ ਵਿੱਚ ਜੇ ਮੈਂ ਕੋਈ ਗਲਤ ਕੰਮ ਕਰੂੰਗਾ ਫਿਰ ਪੈ ਸਕਦਾ ਅਸਰ ਪੱਤਰਕਾਰੀ 'ਤੇ। ਅਗਰ ਮੈਂ ਸਹੀ ਹਾਂ ਤਾਂ ਸਾਰਾ ਕੁਝ ਸਹੀ ਹੈ ਸਰ।
ਸੋ ਇਹ ਸਨ ਬਾਬਾ ਸੁਰਜੀਤ ਸਿੰਘ ਜੀ, ਜਿਹੜੇ ਕਿ ਨਵੇਂ ਨਵੇਂ ਪ੍ਰਧਾਨ ਬਣੇ ਆ। ਪੱਤਰਕਾਰਾਂ ਵੱਲੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਦੁਆਬਾ ਪੱਤਰਕਾਰ ਮੰਚ ਵੱਲੋਂ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਜੋ ਵੀ ਇਹਦੇ ਸਾਥੀਆਂ ਨੇ ਇਹਨਾਂ ਨੂੰ ਅਹੁਦਾ ਦਿੱਤਾ ਆ, ਪ੍ਰਧਾਨ ਬਣਾਇਆ ਆ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਬਲ ਬਖਸ਼ੇ, ਤਾਕਤ ਬਖਸ਼ੇ ਕਿ ਇਹ ਇੱਦਾਂ ਹੀ ਅੱਗੇ ਵਧਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਸਰ, ਧੰਨਵਾਦ।